ਤੋ ਟ੍ਰੈਫਿਕ ਪੁਲਿਸ ਪਟਿਆਲਾ ਦੇ ਵੱਲੂਆਚ ਰਜਿੰਦਰਾ ਹਸਪਤਾਲ ਪਟਿਆਲਾ ਦੇ ਬਾਹਰ ਐਂਬੂਲੈਂਸ ਗੱਡੀਆਂ ਦੀ ਚੈਕਿੰਗ ਕੀਤੀ ਗਈ ਹੈ ਤਾਂ ਜਿਹੜਾ ਇਨਚਾਰਜ ਟ੍ਰੈਫਿਕ ਇਨਸਪੈਕਟਰ ਕਰਮਜੀਤ ਸਿੰਘ ਨੇ ਕਿਹਾ ਕਿ ਪੁਲਿਸ ਦੇ ਵੱਲੂਆਚ ਜੂ ਸਾਰੀ ਐਂਬੂਲੈਂਸ ਗੱਡੀਆਂ ਦੀ ਕਾਗਜ਼ ਚੈੱਕ ਕੀਤੇ ਗਏ ਨੇ ਤੇ ਔਨਲਾਈਨ ਪੇਪਰ ਵੀ ਇਹਨਾਂ ਦੇ ਦੇਖੇ ਜਾ ਰਹੇ ਨੇ ਉਹਨਾਂ ਨੇ ਕਿਹਾ ਕਿ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ ਅਸੀਂ ਉਹ ਟੀਮ ਤੇ ਇਹ ਚੈਕਿੰਗ ਕਰਦੇ ਆਂ ਐਂਬੂਲੈਂਸ ਦੇ ਜੋ ਕਾਜ ਇਹਨਾਂ ਨੂੰ ਜ਼ਰੂਰੀ ਹੈ ਜਿਵੇਂ ਆਰਸੀ ਜਾਂ ਹੋਰ ਮਤਲਬ ਇਹਨਾਂ ਦੇ ਕਾਜ ਜ਼ਰੂਰੀ ਹੈ ਉਹ ਅਸੀਂ ਚੈੱਕ ਕਰ ਰਹੇ ਹਾਂ ਇਸ ਮਸ਼ੀਨ ਨਾਲ ਚੈੱਕ ਕਰ ਰਹੇ ਹਾਂ ਜੋ ਵੀ ਇਹਨਾਂ ਦੇ ਡਾਕੂਮੈਂਟ ਘੱਟਾ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਅੱਜ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਜਿਸ ਤਰ੍ਹਾਂ ਇਹਨਾਂ ਵਿੱਚ ਬਹੁਤ ਦੇਖਿਆ ਵੀ ਵਹੀਕਲ ਨੰਬਰ ਹੋਰ ਆ ਤੇ ਗੱਡੀ ਹੋਰ ਆ ਇਸ ਤਰ੍ਹਾਂ ਦਾ ਵੀ ਮਾਮਲਾ ਆ ਰਿਹਾ ਸਾਹਮਣੇ ਉਹ ਇਹ ਇਹ ਆਨਲਾਈਨ ਐਸਆਈ ਚੈੱਕ ਹੋ ਜਾਂਦਾ ਵੀ ਜਿਹੜਾ ਕੋਈ ਵਹੀਕਲ ਆ ਕੀ ਉਹਦੇ ਕਾਗਜ਼ درست ਆ ਜਾਂ ਮਤਲਬ ਕੋਈ ਹੋਰ ਨੰਬਰ ਤਾਂ ਨਹੀਂ ਹੈ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਕੇ ਤਲਾਸ਼ ਕਰਾਂਗੇ ਟਾਈਮ ਟੂ ਟਾਈਮ